ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਬਹੁਤ ਵਧੀਆ ਤੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਇੰਪੋਰਟੈਂਟ ਗੱਲ ਕਰਨ ਲੱਗੀ ਹਾਂ ਕਿ ਅੱਜ ਕੱਲ੍ਹ ਕੀ ਹੈ ਕਿ ਮੋਸਟਲੀ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਘਰ ਸਾਂਭਣਾ ਪੈ ਰਿਹਾ, ਬੱਚੇ ਸਾਂਭਣੇ ਪੈ ਰਹੇ ਆ, ਹੈ ਨਾ? ਜਦੋਂ ਉਹ ਘਰ ਸੰਭਾਲਦੀਆਂ ਨੇ, ਪਹਿਲਾਂ ਉਹ ਜੌਬ ਕਰਦੀਆਂ ਨੇ, ਫਿਰ ਉਹ ਜਦੋਂ ਘਰ ਸੰਭਾਲਣ ਲੱਗ ਜਾਂਦੀਆਂ ਨੇ, ਬੱਚੇ ਹੋ ਜਾਂਦੇ ਆ, ਬੱਚੇ ਸੰਭਾਲਦੀਆਂ ਨੇ ਤੇ ਘਰ ਵੀ ਸੰਭਾਲਣਾ ਪੈਂਦਾ ਹੈ ਤੇ ਘਰੇ ਰਹਿੰਦੀਆਂ ਨੇ। ਤੇ ਘਰੇ ਰਹਿ ਰਹਿ ਕੇ ਇੱਕ ਟਾਈਮ ਆਉਂਦਾ ਜਦੋਂ ਉਹ ਫੀਲ ਕਰਦੀਆਂ ਨੇ ਕਿ ਯਾਰ, ਅਸੀਂ ਘਰ ਜੋਗੀਆਂ ਰਹਿ ਗਏ ਹਾਂ, ਇੰਨਾ ਪੜ੍ਹੇ ਲਿਖੇ ਹਾਂ, ਇੰਨਾ ਪੜ੍ਹ ਲਿਖ ਕੇ ਆਹੀ ਕੁਛ ਕਰਨਾ ਆ, ਇਹ ਤਾਂ ਬਿਨਾਂ ਪੜ੍ਹੇ ਲਿਖੇ ਕਹੀਏ ਪੇਰੈਂਟਸ ਨਹੀਂ ਪੜ੍ਹੇ ਹੁੰਦੇ ਵੀ ਸਾਡੀਆਂ ਮਾਵਾਂ ਕਰਦੀਆਂ ਰਹੀਆਂ ਨੇ, ਹੈ ਨਾ? ਸੋ ਜਦੋਂ ਇਹ ਚੀਜ਼ਾਂ ਸੋਚਣ ਲੱਗ ਜਾਂਦੀਆਂ ਨੇ ਤਾਂ ਉਹਨਾਂ ਨੂੰ ਸਟ੍ਰੈਸ ਹੋਣ ਲੱਗ ਜਾਂਦਾ। ਸਟ੍ਰੈਸ ਹੁੰਦਾ ਉਹਨਾਂ ਨੂੰ ਐਂਜ਼ਾਈਟੀ ਹੁੰਦੀ ਆ, ਘਰ 'ਚ ਕਲੇਸ਼ ਹੁੰਦੇ ਆ, ਉਹ ਹੈ ਨਾ ਆਪਣੇ ਘਰ ਵਾਲੇ ਨਾਲ ਹੀ ਆਪਣੇ ਆਪ ਨੂੰ ਕੰਪੇਅਰ ਕਰਦੀਆਂ ਨੇ, ਤੁਸੀਂ ਤਾਂ ਬਾਹਰ ਜਾਂਦੇ ਹੋ, ਫਰੈਸ਼ ਰਹਿੰਦੇ ਹੋ, ਹੈ ਨਾ, ਤੇ ਤੁਹਾਨੂੰ ਇਹਨਾਂ ਚੀਜ਼ਾਂ ਦਾ ਕੀ ਪਤਾ, ਮੈਂ ਘਰ ਸੰਭਾਲਦੀ ਹਾਂ, ਘਰੇ ਰਹਿੰਦੀ ਹਾਂ, ਮੈਂ ਵੀ ਪੜ੍ਹੀ ਲਿਖੀ ਹਾਂ, ਮੇਰੇ ਮਾਂ ਬਾਪ ਨੇ ਵੀ ਮੇਰੇ 'ਤੇ ਪੈਸਾ ਲਾਇਆ। ਸੋ ਇਹਨਾਂ ਚੀਜ਼ਾਂ ਕਰਕੇ ਨਾ ਬਹੁਤ ਹੀ ਜ਼ਿਆਦਾ ਕਲੇਸ਼ ਵਧਿਆ ਹੋਇਆ ਲੋਕਾਂ ਦੇ ਘਰਾਂ 'ਚ, ਪਰਿਵਾਰਾਂ 'ਚ, ਤੇ ਕਈ ਵਾਰੀ ਤਾਂ ਇਸ ਲੈਵਲ ਤੱਕ ਕੁੜੀਆਂ ਦੀ ਐਂਜ਼ਾਈਟੀ ਚਲੀ ਜਾਂਦੀ ਹੈ ਕਿ ਉਹ ਅਲੱਗ-ਅਲੱਗ ਹੋਣ ਦੇ ਡਿਸੀਜਨ ਵੀ ਬਣਾ ਲੈਂਦੀਆਂ ਨੇ। ਸੋ ਮੈਂ ਇੱਕ ਛੋਟਾ ਜਿਹਾ ਸੁਨੇਹਾ ਆਪਦੀਆਂ ਭੈਣਾਂ ਨੂੰ ਦੇਣਾ ਚਾਹੁੰਦੀ ਹਾਂ ਜਿਹੜੀਆਂ ਘਰੇ ਰਹਿੰਦੀਆਂ ਨੇ, ਪੜ੍ਹੀਆਂ ਲਿਖੀਆਂ ਨੇ, ਆਪਣੇ ਬੱਚੇ ਸੰਭਾਲਦੀਆਂ ਨੇ, ਹੈ ਨਾ? ਹੁਣ ਮੈਂ ਇੱਕ ਮਦਰ ਹਾਂ, ਮੇਰੇ ਕੋਲ ਦੋ ਬੱਚੇ ਆ, ਇੱਕ ਮੇਰਾ ਬੇਟਾ 4 ਸਾਲ ਦਾ ਤੇ ਮੇਰੀ ਡਾਟਰ ਆ 5 ਮਹੀਨਿਆਂ ਦੀ ਆ, ਹੈ ਨਾ? ਮੈਂ ਘਰੇ ਹੀ ਰਹਿੰਦੀ ਹਾਂ, ਮੈਂ ਵੀ ਗ੍ਰੈਜੂਏਟਡ ਆ, ਪੋਸਟ ਗ੍ਰੈਜੂਏਟਡ ਆ, ਮੈਂ ਵੀ ਜੌਬ ਕਰਦੀ ਸੀ, ਹੈ ਨਾ? ਤੇ ਬਟ ਅੱਜ ਦੇ ਟਾਈਮ ਮੈਨੂੰ ਘਰੇ ਰਹਿਣਾ ਪੈ ਰਿਹਾ ਹੈਗਾ, ਬਟ ਇਸ ਚੀਜ਼ ਨੇ ਮੈਨੂੰ ਐਂਜ਼ਾਈਟੀ ਨਹੀਂ ਦਿੱਤੀ, ਹੈ ਨਾ? ਕਿਉਂ ਨਹੀਂ ਦਿੱਤੀ? ਕਿਉਂਕਿ ਮੈਂ ਆਪਦੇ ਆਪ 'ਤੇ ਸਾਰੀਆਂ ਚੀਜ਼ਾਂ ਨੂੰ ਹਾਵੀ ਨਹੀਂ ਹੋਣ ਦਿੱਤਾ। ਕਿਉਂਕਿ ਜਦੋਂ ਤੁਸੀਂ ਘਰੇ ਰਹਿੰਦੇ ਹੋ, ਤੁਹਾਨੂੰ ਕਈ ਵਾਰੀ ਫੋਨ ਕਾਲਸ ਆਉਂਦੇ ਆ, ਤੁਹਾਡੀਆਂ ਫਰੈਂਡਸ ਦੇ ਆਉਂਦੇ ਆ ਜਾਂ ਘਰ ਦੇ ਆਉਂਦੇ ਆ, ਜਾਂ ਕਈ ਵਾਰੀ ਆਪਣਾ ਕੋਈ ਖਾਸ ਹੀ ਕਹਿ ਦਿੰਦਾ, ਲੈ ਇੰਨਾ ਪੜ੍ਹਿਆ ਸੀ ਆਹ ਕੁਛ ਕਰਨ ਵਾਸਤੇ, ਹੈ ਨਾ? ਸੋ ਇਹ ਨਹੀਂ ਹੁੰਦਾ। ਜੇ ਤੁਸੀਂ ਪੜ੍ਹੇ ਲਿਖੇ ਹੋ ਤਾਂ ਤੁਸੀਂ ਸ਼ੁਕਰਗੁਜ਼ਾਰ ਹੋ, ਵਾਹਿਗੁਰੂ ਦਾ ਸ਼ੁਕਰ ਕਰੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਹੋਰ ਬਿਹਤਰ ਫਿਊਚਰ ਦੇ ਸਕਦੇ ਹੋ। ਇੱਕ ਪੜ੍ਹੀ ਲਿਖੀ ਮਾਂ ਬਹੁਤ ਵਧੀਆ ਤਰੀਕੇ ਨਾਲ ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਸਕਦੀ ਆ, ਕਿਉਂਕਿ ਉਹਨੇ ਦੁਨੀਆ ਵੀ ਦੇਖੀ ਹੁੰਦੀ ਆ, ਉਹਨੇ ਸਭ ਕੁਝ ਬਾਹਰ ਦੇਖਿਆ ਹੰਢਾਇਆ ਹੁੰਦਾ, ਤੇ ਜਦੋਂ ਉਹ ਆਪਣੇ ਬੱਚਿਆਂ ਨੂੰ ਪਾਲਦੀ ਆ ਨਾ, ਤਾਂ ਉਹ ਇੱਕ ਐਕਸਪੀਰੀਅੰਸ ਨਾਲ ਬੱਚਿਆਂ ਨੂੰ ਪਾਲਦੀ ਆ, ਆਪਣੇ ਘਰ ਨੂੰ ਬਹੁਤ ਸੋਹਣੇ ਤਰੀਕੇ ਨਾਲ ਸੰਭਾਲਦੀ ਆ, ਹਨਾ? ਸੋ ਗੱਲ ਸਾਰੀ ਆ ਜਾਂਦੀ ਆ ਅਖੀਰ ਤੇ ਮਾਈਂਡ ਦੀ, ਕਿ ਤੁਸੀਂ ਆਪਣੇ ਬ੍ਰੇਨ ਨੂੰ ਜਿੱਦਾਂ ਡਿਕਟੇਟ ਕਰਨਾ, ਉਦਾਂ ਤੁਸੀਂ ਫੀਲ ਕਰਨਾ। ਹੁਣ ਜੀ ਕੈਨੇਡਾ ਦੇ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਵਰਡ ਆ postpartum depression, which is true, ਮੈਂ ਇਹਨੂੰ ਡਿਨਾਈ ਨਹੀਂ ਕਰਦੀ। ਇੰਡੀਆ ਦੇ ਵਿੱਚ ਅੱਜ ਕੱਲ੍ਹ ਥੋੜ੍ਹੇ ਜਿਹੇ ਪੜ੍ਹੇ ਲਿਖੇ ਲੋਕ ਕਹਿਣ ਲੱਗ ਗਏ ਇਹਨੂੰ, ਪਰ ਇੰਡੀਆ ਦੇ ਵਿੱਚ ਕੋਈ ਵੀ ਵਰਡ ਨਹੀਂ ਹੈਗਾ ਪੋਸਟਪਾਰਟਮ ਡਿਪਰੈਸ਼ਨ ਨਾਮ ਦਾ, ਹੈ ਨਾ? ਉਹਦਾ ਰੀਜ਼ਨ ਦੱਸਦੀ ਹਾਂ। ਹੁਣ ਅਸੀਂ ਕੈਨੇਡਾ ਦੇ ਵਿੱਚ ਆ, ਮੋਸਟ ਆਫ ਦਾ ਕੁੜੀਆਂ ਨੇ ਜਿਨ੍ਹਾਂ ਨੂੰ ਕੋਈ ਹੈਲਪ ਨਹੀਂ ਹੁੰਦੀ, ਉਹਨਾਂ ਨੇ ਆਪਣਾ ਆਪ ਵੀ ਦੇਖਣਾ, ਉਹਨਾਂ ਨੇ ਬੱਚੇ ਵੀ ਦੇਖਣੇ ਆ, ਉਹਨਾਂ ਨੇ ਆਪਣਾ ਘਰ ਵੀ ਦੇਖਣਾ, ਹਸਬੈਂਡ ਨੇ ਕੰਮ ਤੇ ਵੀ ਜਾਣਾ। ਸੋ ਉਹਨਾਂ ਨੂੰ ਜਦੋਂ ਕੋਈ ਹੈਲਪ ਸਪੋਰਟ ਨਹੀਂ ਨਾ ਹੁੰਦੀ ਤਾਂ ਉਹ ਐਗਜ਼ੌਸਟ ਹੋ ਜਾਂਦੀਆਂ ਨੇ ਕੰਮ ਕਰਦੀਆਂ ਕਰਦੀਆਂ।
ਉੱਤੋਂ ਦੀ ਹਾਲ ਚਾਲ ਪੁੱਛਣ ਵਾਲੇ ਹੋ, ਅੱਛਾ ਤੂੰ ਘਰੇ, ਅੱਛਾ ਤੈਨੂੰ ਕੋਈ ਹੈਲਪ ਨਹੀਂ ਹੈਗੀ। ਲਾਈਕ ਇੱਦਾਂ ਦੀਆਂ ਜਦੋਂ ਆਪਾਂ ਗੱਲਾਂ ਸੁਣਦੇ ਹਾਂ, ਆਪਾਂ ਫੀਲ ਕਰਦੇ ਹਾਂ ਕਿ ਯਾਰ ਹਾਂ, ਮੈਂ ਐਂ ਕਾਹਤੇ ਮੇਰੇ ਨਾਲ ਹੁੰਦਾ ਨਾ। ਸੋ ਇਹ ਸਟ੍ਰੈਸ ਤੁਹਾਨੂੰ ਡਿਪਰੈਸਡ ਕਰ ਦਿੰਦੀ ਆ। ਹੁਣ ਇਹੀ ਬਈ ਬੰਦਾ ਇੰਡੀਆ ਹੋਵੇ, ਇੰਡੀਆ ਤਾਂ 100 ਸਹੂਲਤਾਂ ਨੇ, ਹੈ ਨਾ, ਹਰੇਕ ਮਤਲਬ ਕਿ ਕਲਾਸ ਨੂੰ ਸਹੂਲਤ ਹੈਗੀ ਆ ਉਹਨਾਂ ਦੇ ਲੈਵਲ ਦੀ। ਹੁਣ ਮੈਂ ਆ, ਮੇਰੀ ਸੈਕਿੰਡ ਡਿਲੀਵਰੀ ਹੋਈ ਆ, ਮੇਰੀ ਕੁੜੀ 5 ਮਹੀਨਿਆਂ ਦੀ ਆ, ਹਨਾ, ਤੇ ਮੈਂ ਆਫਟਰ 2 ਵੀਕਸ, ਮੇਰੀ ਨਾਰਮਲ ਡਿਲੀਵਰੀ ਸੀ, ਆਫਟਰ 2 ਵੀਕਸ ਮੈਂ ਐਕਟਿਵ ਸੀ, ਕਿਉਂਕਿ ਮੇਰੇ ਬੇਟੇ ਦੀਆਂ ਕਲਾਸਿਸ ਸੀ, ਮੇਰੇ ਹਸਬੈਂਡ ਕੰਮ ਤੇ ਜਾਂਦੇ ਆ, ਹਨਾ। ਹੁਣ ਜਾਂ ਤਾਂ ਮੈਂ ਅਦਰ ਵੇ ਅਰਾਊਂਡ ਲੈ ਸਕਦੀ ਕਿ ਹਾਂ ਇਹ ਤਾਂ 2 ਮਹੀਨੇ ਹੋਏ ਆ ਮੇਰੀ ਡਿਲੀਵਰੀ ਨੂੰ, ਮੈਂ ਕਿਉਂ ਕਰਾਂ, ਹਨਾ। ਹਾਂ, ਇਹ ਹੈ ਕਿ ਤੁਸੀਂ ਪ੍ਰੀਕਾਸ਼ਨਸ ਵੀ ਲੈਣੇ ਆ ਤੇ ਨਾਲ ਦੀ ਨਾਲ ਐਕਟਿਵ ਵੀ ਹੋ ਰਹੇ ਹੋ, ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਤੁਹਾਡਾ ਸਰੀਰ ਉੱਦਾਂ ਦੀ ਆਦਤ ਬਣਾ ਲੈਂਦਾ ਹੈਗਾ, ਉੱਦਾਂ ਹੀ ਤੁਹਾਨੂੰ ਐਕਟਿਵ ਕਰ ਦਿੰਦਾ, ਹਨਾ। ਸੋ ਉਸੇ ਹੀ ਤਰ੍ਹਾਂ ਜੇ ਹੁਣ ਮੈਂ ਇੰਡੀਆ ਹੁੰਦੀ, ਪਹਿਲੀ ਗੱਲ ਤਾਂ 3 ਮਹੀਨੇ ਮੈਂ ਤਾਂ ਨਹੀਂ ਸੀ ਮੰਜੇ ਤੇ ਪੈਰ ਲਾਉਣਾ ਜੀ, ਮੈਂ ਤਾਂ ਡਿਲੀਵਰੀ ਕੀਤੀ ਆ, ਪੋਸਟ ਪਾਰਟਮ ਸੇਵਾ ਹੁੰਦੀ, ਮਸਾਜਾਂ ਹੁੰਦੀਆਂ, ਹਨਾ, ਪੰਜੀਰੀਆਂ ਖਾਂਦੇ ਬਹਿ ਕੇ ਆਰਾਮ ਨਾਲ 3 ਮਹੀਨੇ, ਫੇਰ ਸੋਚਦੇ ਵੀ ਹਾਂ ਕੀ ਆ। ਸੋ ਉੱਥੋਂ ਦਾ ਮਾਡਲ ਉਹ ਆ, ਆਪਾਂ ਲੱਕੀ ਨੇ ਉਹ ਵੀ ਜਿਹੜੇ ਉਹ ਚੀਜ਼ ਨੂੰ ਇੰਜੋਏ ਕਰਦੇ ਆ। ਇੱਥੇ ਆਪਾਂ ਵੀ ਲੱਕੀ ਆ, ਹਨਾ, ਕਿਉਂਕਿ ਆਪਾਂ ਨੂੰ ਬੂਸਟ ਮਿਲਦਾ ਆ। ਜੇ ਮਜਬੂਰੀ ਨੂੰ ਮਜਬੂਰੀ ਨਾ ਸਮਝਿਆ ਕਰੋ, ਉੱਥੇ ਸਿੰਪਥੀ ਨਾ ਲਿਆ ਕਰੋ ਲੋਕਾਂ ਤੋਂ, ਉਹਨੂੰ ਵੀ ਆਪਣਾ ਇੱਕ ਬੂਸਟ ਸਮਝਿਆ ਕਰੋ ਕਿ ਠੀਕ ਆ, ਸਾਨੂੰ ਇਹ ਚੀਜ਼ਾਂ ਜਦੋਂ ਕਰਨੀਆਂ ਪੈਂਦੀਆਂ ਨੇ, ਸਾਡੀ ਬੋਡੀ ਉਨੀ ਐਕਟਿਵ ਹੋ ਜਾਂਦੀ ਆ, ਹਨਾ। ਇੰਟਰਨੈਸ਼ਨਲ ਲੋਕਾਂ ਦਾ ਜ਼ਿਆਦਾ ਯੰਗ ਰਹਿਣ ਦਾ ਕਾਰਨ ਕੀ ਆ ਕਿ ਉਹ ਹਮੇਸ਼ਾ ਹੀ ਐਕਟਿਵ ਰਹਿੰਦੇ ਆ, ਉਹਨਾਂ ਕੋਲ ਐਕਸਕਿਊਜ਼ ਨਹੀਂ ਹੁੰਦੇ ਹੈਗੇ ਕਿ ਉਹਨਾਂ ਨੂੰ ਹਰੇਕ ਚੀਜ਼ have to life 'ਚ ਕਰਨੀ ਪੈਂਦੀ ਹੈ। ਜਿਹੜੇ ਕਿ ਆਪਣੇ ਇੰਡੀਆ ਦੇ ਵਿੱਚ ਐਕਸਕਿਊਜ਼ ਚੱਲਦੇ ਆਉਂਦੇ ਆ, ਹੈਲਪ ਬਹੁਤ ਹੁੰਦੀ ਆ, ਸਪੋਰਟ ਬਹੁਤ ਹੁੰਦੀ ਆ, ਬਹੁਤ ਕੁਝ ਹੋ ਜਾਂਦਾ ਨਾ। ਸੋ ਜਿਹੜੀਆਂ ਮੇਰੀਆਂ ਭੈਣਾਂ ਜਾਂ ਮੇਰੇ ਤੋਂ ਛੋਟੀਆਂ ਨੇ, ਮੇਰੇ ਤੋਂ ਵੱਡੀਆਂ ਨੇ, ਮੇਰੇ ਹਾਣ ਦੀਆਂ ਨੇ, ਬੱਚੇ ਆ ਉਹਨਾਂ ਦੇ ਛੋਟੇ ਛੋਟੇ, ਤੇ ਉਹਨਾਂ ਨੂੰ ਘਰੇ ਰਹਿਣਾ ਪੈਂਦਾ, ਘਰ ਸੰਭਾਲਣਾ ਪੈਂਦਾ, ਤੇ ਉਹ ਜੌਬ ਵੀ ਕਰਦੀਆਂ ਸੀ, ਜੌਬ ਛੱਡ ਕੇ ਬੈਠੀਆਂ ਨੇ, ਤਾਂ ਉਹ ਵੇਟ ਕਰਦੀਆਂ ਨੇ ਮਸਾਂ ਸਾਲ ਪੂਰਾ ਹੋਊਗਾ, ਬੈਕ ਟੂ ਵਰਕ ਜਾਵਾਂਗੇ, ਹਨਾ, ਤੇ ਜਾਂ ਉਹਨਾਂ ਦੇ ਪੇਰੈਂਟਸ ਨਹੀਂ ਆ ਰਹੇ ਹੈਗੇ, ਇਕੱਲੀਆਂ ਸਾਂਭਦੀਆਂ ਨੇ, ਡੇ ਕੇਅਰ ਲੱਭਦੀਆਂ ਨੇ, ਹਨਾ। ਤਾਂ ਮੈਂ ਕਿਹਾ ਚਲੋ ਡੇ ਕੇਅਰ ਜਿਹੜੀਆਂ ਸਹੂਲਤਾਂ ਕੈਨੇਡਾ ਤੁਹਾਨੂੰ ਦਿੰਦਾ, ਜੇ ਤੁਸੀਂ ਲੈ ਸਕਦੇ ਹੋ, ਟੇਕ ਦੈਮ। ਕਈ ਵਾਰੀ 2-3 ਬੱਚੇ ਹੁੰਦੇ ਆ, ਆਪਾਂ ਨੂੰ ਲੈਣੀ ਵੀ ਪੈਂਦੀ ਆ, ਬਟ ਜੇ ਤੁਸੀਂ ਘਰੇ ਰਹਿ ਰਹੇ ਹੋ, ਆਪਣੇ ਬੱਚਿਆਂ ਨੂੰ ਸੰਭਾਲਦੇ ਹੋ, ਤਾਂ ਉਹਦੇ ਵਿੱਚ ਇੱਕ ਖੁਸ਼ੀ ਮਹਿਸੂਸ ਕਰਨਾ ਸ਼ੁਰੂ ਕਰੋ। ਉਹਦਾ ਮੈਂ ਤੁਹਾਨੂੰ ਰੀਜ਼ਨ ਦੱਸਦੀ ਹਾਂ। ਘਰੇ ਰਹਿ ਕੇ ਚਾਹੇ ਤੁਹਾਨੂੰ ਇਹ ਲੱਖ ਲੱਗਦਾ ਗਾ ਕਿ ਤੁਸੀਂ ਅਰਨਿੰਗ ਨਹੀਂ ਕਰ ਰਹੀਆਂ, ਹਨਾ, ਜਾਂ ਮੈਂ ਕਿਹੜਾ ਪੈਸਾ ਕਮਾ ਰਹੀ ਹਾਂ, ਤੁਹਾਡੀ ਇਹੀ ਕਮਾਈ ਨੇ। ਜਦੋਂ ਵੱਡੇ ਹੋ ਕੇ ਇਹਨਾਂ ਨੇ ਤੁਹਾਨੂੰ ਪਿਆਰ ਕਰਨਾ, ਸੰਸਕਾਰੀ ਨਿਕਲਣਾ ਬਣਨਾ, ਤੁਹਾਨੂੰ ਸਮਝਣਾ, ਤੁਹਾਡੇ ਨਾਲ ਬੈਠਣਾ, ਤੁਹਾਨੂੰ ਟਾਈਮ ਦੇਣਾ ਹੈ, ਹਨਾ, ਉਦੋਂ ਤੁਹਾਨੂੰ ਵੈਲਿਊ ਆਊਗੀ ਤੁਹਾਡੇ ਅੱਜ ਦੇ ਟਾਈਮ ਦੀ। ਹੁਣ ਜਿਹੜੀਆਂ ਕਈ ਐਕਸਪੀਰੀਅੰਸ ਮੈਂ ਇੱਦਾਂ ਦੇ ਵੇਖੇ ਆ ਲਾਈਫ ਦੇ ਵਿੱਚ, ਕਈ ਮਦਰਸ ਨੇ ਬੱਚਿਆਂ ਨੂੰ ਡੇ ਕੇਅਰ ਛੱਡਿਆ ਜਾਂ ਹੈਲਪਰਾਂ ਕੋਲੇ ਛੱਡ ਕੇ ਆਪ ਕੰਮ 'ਤੇ ਜਾਂਦੀਆਂ ਰਹੀਆਂ ਨੇ। ਚਲੋ ਉਹਨਾਂ ਦਾ ਸਮਾਂ ਸੀ, ਉਹਨਾਂ ਦੀ ਮਜਬੂਰੀ ਸੀ, ਜਾਣਾ ਵੀ ਪੈਂਦਾ ਬਹੁਤ ਮਾਵਾਂ ਨੂੰ, ਹਨਾ, ਇੱਦਾਂ। ਤਾਂ ਉਹ ਜਦੋਂ ਬੱਚੇ ਸਮਝਦਾਰ ਹੋ ਜਾਂਦੇ ਨੇ ਨਾ, ਉਦੋਂ ਕਹਿੰਦੇ ਨੇ ਕਿ ਜਦੋਂ ਸਾਨੂੰ ਤੁਹਾਡੀ ਲੋੜ ਸੀ, ਉਦੋਂ ਤੁਸੀਂ ਸਾਨੂੰ ਡੇ ਕੇਅਰ ਛੱਡ ਆਉਂਦੇ ਸੀ। ਜਦੋਂ ਮੈਂ ਸਿੱਕ ਹੁੰਦਾ ਸੀ ਜਾਂ ਸਿੱਕ ਹੁੰਦੀ ਸੀ, ਮੈਨੂੰ ਤੁਹਾਡੀ ਹੱਗੀ ਦੀ ਲੋੜ ਸੀ, ਮੈਨੂੰ ਤੁਹਾਡੀ ਲੋੜ ਸੀ, ਉਦੋਂ ਤੁਸੀਂ ਮੈਨੂੰ ਸਕੂਲ ਛੱਡ, ਡੇ ਕੇਅਰ ਛੱਡ ਕੇ ਤੁਸੀਂ ਕੰਮ 'ਤੇ ਜਾਂਦੇ ਰਹੇ ਹੋ।
ਨਾਓ ਹੁਣ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਕੋਲ ਬੈਠਾਂ, ਤੁਹਾਡੇ ਨਾਲ ਮੈਂ ਗੱਲਾਂ ਕਰਾਂ। ਕਈ ਬੱਚੇ ਮਨ ਦੇ ਵਿੱਚ ਇਹ ਚੀਜ਼ਾਂ ਨੂੰ ਭਰ ਲੈਂਦੇ ਨੇ, ਹਨਾ। ਸੋ ਜੇ ਆਪਣੀ ਏਜ 'ਤੇ ਆ ਕੇ ਜਦੋਂ ਸਾਨੂੰ ਇਹਨਾਂ ਨੂੰ ਦੇਖਣਾ ਅਸੀਂ, ਉਦੋਂ ਸਾਨੂੰ ਇਹਨਾਂ ਨੇ ਸੁਣਨਾ ਨਹੀਂ, ਸਾਡੇ ਕੋਲ ਬੈਠਣਾ ਨਹੀਂ, ਉਦੋਂ ਫਿਰ ਉਹ ਕੀਤੀਆਂ ਕਮਾਈਆਂ ਦਾ ਕੋਈ ਮੁੱਲ ਨਹੀਂ ਰਹਿੰਦਾ। ਕਮਾਈ ਇਹੀ ਆਪਣੀ, ਜਿੱਦਣ ਤੁਹਾਨੂੰ ਤੁਹਾਡੇ ਬੱਚੇ ਸਾਂਭਣ ਦਾ ਮੌਕਾ ਮਿਲਦਾ ਆ, ਤੁਹਾਨੂੰ ਤੁਹਾਡਾ ਘਰ ਵਾਲਾ ਵਧੀਆ ਕੰਮ ਕਰ ਰਿਹਾ, ਤੁਹਾਨੂੰ ਸਪੋਰਟ ਆ, ਤੁਸੀਂ ਸਟੇਬਲ ਹੋ, ਤੁਸੀਂ ਸਰਵਾਈਵ ਗੁੱਡ ਕਰ ਰਹੇ ਹੋ, ਤਾਂ ਤੁਸੀਂ ਡਿਪਰੈਸਡ ਸਟ੍ਰੈਸ ਨਾ ਹੋਇਆ ਕਰੋ। ਵਾਹਿਗੁਰੂ ਦਾ ਸ਼ੁਕਰ ਕਰਿਆ ਕਰੋ ਕਿ ਸ਼ੁਕਰ ਆ ਵਾਹਿਗੁਰੂ ਤੇਰਾ, ਤੂੰ ਮੈਨੂੰ ਔਲਾਦ ਬਖਸ਼ੀ, ਤੂੰ ਮੈਨੂੰ ਦਾਤ ਬਖਸ਼ੀ, ਮੈਂ ਇਹਨਾਂ ਦੇ ਨਾਲ ਟਾਈਮ ਸਪੈਂਡ ਕਰ ਰਹੀ ਹਾਂ। ਕਿਉਂਕਿ ਦੁਨੀਆ ਦੇ ਬਹੁਤ ਉਹ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਵੀ ਤਰਸ ਰਹੇ ਨੇ। ਸੋ ਆਪਣੇ ਆਪ ਦੇ ਵਿੱਚ ਹੌਸਲਾ ਰੱਖਣਾ ਸ਼ੁਰੂ ਕਰੋ, ਆਪਣੇ ਮਾਈਂਡ ਨੂੰ ਕੰਟਰੋਲ ਕਰਨਾ ਸ਼ੁਰੂ ਕਰੋ। ਤੁਸੀਂ ਦੇਖੋ, ਤੁਸੀਂ ਦਿਨ ਦੀਆਂ 100 ਵੀਡੀਓਜ਼, ਰੀਲਾਂ ਜਦੋਂ ਤੁਹਾਨੂੰ ਟਾਈਮ ਮਿਲਦਾ ਦੇਖਦੇ ਹੋ, ਤਾਂ ਜਦੋਂ ਤੁਸੀਂ ਕੋਈ ਮੋਟੀਵੇਸ਼ਨਲ ਚੀਜ਼ਾਂ ਵੇਖਦੇ ਹੋ, ਅਖੀਰ 'ਤੇ ਕਹਾਣੀ ਘੁੰਮ ਘੁਮਾ ਕੇ ਸਾਰੀ ਦਿਮਾਗ ਦੀ ਆ ਜਾਂਦੀ ਹੈ, ਠੀਕ ਆ। ਹਰੇਕ ਚੀਜ਼ ਬ੍ਰੇਨ ਦੇ ਨਾਲ ਅਟੈਚ ਆ। ਜਿਵੇਂ ਮੈਂ ਇਹਦੇ 'ਚ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ। 1994 ਦੇ ਵਿੱਚ ਜਾਪਾਨ ਦੇ ਵਿੱਚ ਨਾ ਇੱਕ ਰਿਸਰਚ ਹੋਈ ਸੀ ਪਾਣੀ 'ਤੇ। ਡਾਕਟਰ ਇਮੋਟੋ ਨਾਮ ਆ ਉਹਨਾਂ ਦਾ, ਹੈ ਨਾ। ਉਹਨਾਂ ਦੀ ਰਿਸਰਚ ਸੀ ਪਾਣੀ ਦੇ ਉੱਤੇ। ਉਹਨਾਂ ਨੇ ਕੀ ਕੀਤਾ ਸੀਗਾ ਕਿ ਦੋ ਬੋਟਲਾਂ ਲਿਆਈਆਂ ਸੀ ਪਾਣੀ ਦੀਆਂ। ਸੋ ਉਹਨਾਂ ਦੇ ਵਿੱਚ ਉਹਨਾਂ ਨੇ ਕੀ ਕੀਤਾ, ਇੱਕ ਬੋਟਲ ਦੇ ਉੱਤੇ ਉਹਨਾਂ ਨੇ ਗ੍ਰੈਟੀਟਿਊਡ ਕੀਤਾ, ਪੋਜ਼ੀਟਿਵਿਟੀ ਕੀਤੀ, ਸ਼ੁਕਰੀਆ ਕੀਤਾ, ਹੈ ਨਾ, ਗੁੱਡ ਗੁੱਡ ਵਰਡਸ ਯੂਜ਼ ਕੀਤੇ। ਅਤੇ ਇੱਕ ਪਾਣੀ ਦੇ ਉੱਤੇ ਉਹਨਾਂ ਨੇ ਨਿਰੀ ਨੈਗੇਟਿਵਿਟੀ ਬੋਲੀ, ਹੈ ਨਾ, ਕਿ ਹੈ ਨਾ ਬੈਡ ਬੋਲਿਆ, ਨੈਗੇਟਿਵ ਬੋਲਿਆ, ਅਤੇ ਜਿੰਨਾ ਵੀ ਉਹ ਗਲਤ ਬੋਲ ਸਕਦੇ ਸੀ, ਹੈ ਨਾ, ਅਤੇ ਉਹ ਬੋਲਿਆ। ਉਸ ਤੋਂ ਬਾਅਦ ਉਹਨਾਂ ਨੇ ਨਾ ਉਹ ਪਾਣੀ ਨੂੰ ਸਟੋਰ ਕਰਕੇ ਫਰਿੱਜ 'ਚ ਰੱਖਤਾ। ਜਦੋਂ ਬਰਫ਼ ਜੰਮ ਗਈ ਤਾਂ ਉਹਨਾਂ ਨੇ ਟੈਸਟ ਕੀਤਾ, ਉਹਦੇ ਮੋਲੀਕਿਊਲਸ ਚੈੱਕ ਕੀਤੇ, ਤਾਂ ਜਦੋਂ ਉਹਨਾਂ ਨੇ ਵੇਖਿਆ ਨਾ, ਤੇ ਜਿਹੜੇ ਪਾਣੀ ਦੇ ਉੱਤੇ ਪੋਜ਼ੀਟਿਵ ਸੀਗੀ, ਗੁੱਡ ਵਰਡ ਸੀਗੇ, ਉਹ ਕ੍ਰਿਸਟਲ ਬਹੁਤ ਸੋਹਣੇ ਬਣੇ ਹੋਏ ਸੀ, ਡਾਇਮੰਡ ਸ਼ੇਪ 'ਚ ਬਣੇ ਹੋਏ ਸੀ। ਅਤੇ ਜਿਹੜਾ ਦੂਜਾ ਸੀਗਾ ਨੈਗੇਟਿਵਿਟੀ ਵਾਲਾ ਪਾਣੀ ਸੀਗਾ, ਉਹ ਨਾ ਟੁੱਟੇ ਫੁੱਟੇ ਕ੍ਰਿਸਟਲ, ਉਹਦੇ ਬੇਕਾਰ ਕ੍ਰਿਸਟਲ ਸੀਗੇ, ਹੈ ਨਾ। ਸੋ ਉਹਨੇ ਸਮਝਾਇਆ ਸੀਗਾ ਕਿ ਆਪਣੀ ਬਾਡੀ ਦੇ ਵਿੱਚ 70% ਪਾਣੀ ਹੁੰਦਾ। ਸੋ ਜੋ ਅਸੀਂ ਸੋਚਦੇ ਹਾਂ, ਹੈ ਨਾ, ਉਹੀ ਅਸੀਂ ਅਬਜ਼ਰਵ ਕਰਦੇ ਹਾਂ। ਸੋ ਹੁਣ ਤੁਸੀਂ ਇਹੀ ਸੋਚੋ ਕਿ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਸੰਭਾਲਦੇ ਹੋ, ਆਪ ਰਹਿੰਦੇ ਹੋ ਅਤੇ ਉੱਥੇ ਨੈਗੇਟਿਵ ਸੋਚਦੇ ਹੋ, ਹੈ ਨਾ, ਤੁਸੀਂ ਸੋਚਦੇ ਹੋ ਵੀ ਆਹ ਕੀ ਹੋ ਗਿਆ, ਇੱਥੇ ਕਾਹਤੇ ਹੋ ਗਿਆ, ਐਂ ਕਾਹਤੋਂ ਹੋ ਗਿਆ, ਮੈਂ ਨਹੀਂ ਆਹ ਕਰਨਾ ਸੀ, ਹੈ ਨਾ, ਤਾਂ ਤੁਸੀਂ ਦੇਖੋ ਵੀ ਉਹ ਕਿੰਨੀਆਂ ਨੈਗੇਟਿਵ ਚੀਜ਼ਾਂ ਤੁਹਾਨੂੰ ਪ੍ਰਭਾਵ ਕਰਦੀਆਂ ਨੇ, ਤੁਹਾਡੇ ਬੱਚਿਆਂ ਨੂੰ ਪ੍ਰਭਾਵ ਕਰਦੀਆਂ ਨੇ, ਕਿੰਨੀ ਘਰ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਫਿਰ ਜਦੋਂ ਵੇਲਾ ਲੰਘ ਜਾਂਦਾ, ਆਪਾਂ ਪਛਤਾਉਂਦੇ ਹਾਂ, ਸਾਡੇ ਨਾਲ ਰੱਬ ਨੇ ਐਂ ਕਾਹਤੋਂ ਕਰਤਾ। ਰੱਬ ਨੇ ਕੁਛ ਨਹੀਂ ਕੀਤਾ ਹੁੰਦਾ ਤੁਹਾਡੇ ਨਾਲ, ਤੁਸੀਂ ਤੁਹਾਡੇ ਸੋਚਾਂ ਨੇ ਹੀ ਤੁਹਾਨੂੰ ਤੁਹਾਡੀ ਲਾਈਫ ਦੇ ਰੂਟ ਦੇਣੇ ਨੇ। ਸੋ ਜਿੱਦਾਂ ਤੁਸੀਂ ਸੋਚਣਾ ਆ, ਉੱਦਾਂ ਤੁਹਾਡੀ ਜ਼ਿੰਦਗੀ 'ਚ ਹੋਣਾ ਆ, ਹੈ ਨਾ। ਸੋ ਟਰਾਈ ਕਰਿਆ ਕਰੋ ਪੋਜ਼ੀਟਿਵ ਰਹਿਣ ਦੀ, ਹੈ ਨਾ। ਜੇ ਤੁਹਾਨੂੰ ਕੋਈ ਆ ਕੇ ਵੀ ਬਾਹਰਲਾ ਕਹਿੰਦਾ ਗਾ ਕਿ ਲੈ ਤੂੰ ਇੰਨੀ ਪੜ੍ਹੀ ਲਿਖੀ ਆ, ਤੂੰ ਹਾਲੇ ਘਰੇ ਹੀ ਆ, ਤੈਨੂੰ ਬੱਚੇ ਸਾਂਭਣੇ ਪੈਂਦੇ ਆ, ਹੈ ਨਾ, ਤਾਂ ਤੁਸੀਂ ਉਹਨੂੰ ਕਿਹਾ ਕਰੋ ਵੀ ਕੋਈ ਗੱਲ ਨਹੀਂ, ਅਸੀਂ ਖੁਸ਼ ਹਾਂ, ਮੈਂ ਇਸੇ ਚੀਜ਼ 'ਚ ਖੁਸ਼ ਹਾਂ। ਜਦੋਂ ਤੁਸੀਂ ਜਿਹੜੇ ਤੁਹਾਨੂੰ ਨੈਗੇਟਿਵ ਕਰਦੇ ਆ ਨਾ, ਜਦੋਂ ਤੁਸੀਂ ਉਹਨਾਂ ਨੂੰ ਸਟਾਪ ਕਰਨ ਲੱਗ ਜਾਓਗੇ ਰਾਈਟ ਅਵੇ, ਜਦੋਂ ਤੁਹਾਨੂੰ ਤੁਹਾਡੇ 'ਤੇ ਨੈਗੇਟਿਵਿਟੀ ਸਪਰੈਡ ਕਰਦੇ ਆ, ਤਾਂ ਤੁਸੀਂ ਬੈਟਰ ਫੀਲ ਕਰਨਾ ਸ਼ੁਰੂ ਕਰੋਗੇ।
ਸੋ ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਚਾਹੀਦੀ ਆ, ਮੇਰੇ ਫ੍ਰੀ ਸੈਸ਼ਨਸ ਆ, ਆਪਾਂ ਫ੍ਰੀ ਗੱਲਬਾਤ ਕਰਾਂਗੇ। ਤੁਹਾਡੀ ਪ੍ਰਾਈਵੇਸੀ 100% ਦਾ ਪ੍ਰਾਈਵੇਸੀ ਦਾ ਧਿਆਨ ਰੱਖਿਆ ਜਾਂਦਾ, ਤੁਹਾਡਾ ਡਾਟਾ ਕਦੇ ਸ਼ੇਅਰ ਕਿਤੇ ਸ਼ੇਅਰ ਨਹੀਂ ਹੁੰਦਾ। ਸੋ ਤੁਸੀਂ ਮੇਰੇ ਨਾਲ ਫ੍ਰੀ 1 to 1 session ਕਰ ਸਕਦੇ ਹੋ ਜੇ ਤੁਸੀਂ ਕਿਤੇ ਸਟਕ ਫੀਲ ਕਰਦੇ ਹੋ ਜਾਂ ਘਬਰਾਏ ਫੀਲ ਕਰਦੇ ਹੋ ਜਾਂ ਤੁਸੀਂ ਫੀਲ ਕਰਦੇ ਹੋ ਬਹੁਤ ਇਕੱਲਾ ਫੀਲ ਕਰਦੇ ਹੋ ਜਾਂ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲਣਾ ਚਾਹੁੰਦੇ ਹੋ। ਸੋ ਮੇਰਾ ਇੰਸਟਾਗ੍ਰਾਮ ਪੇਜ ਲਾਈਫ ਕੋਚ ਰਮਨਦੀਪ ਤੇ ਜਾ ਕੇ ਉਹਦੇ ਵਿੱਚ ਲਿੰਕ ਹੈ, ਤੁਸੀਂ ਉਹ ਲਿੰਕ ਦੇ ਉੱਤੇ ਜਾ ਕੇ ਅਪਾਇੰਟਮੈਂਟ ਬੁੱਕ।